ਭਾਰਤ ਸਰਕਾਰ ਨੇ ਪਾਕਿਸਤਾਨ ਵਿਰੋਧੀ ਇੱਕ ਹੋਰ ਵੱਡਾ ਕਦਮ ਚੁੱਕਿਆ ਹੈ ਵਣਜ ਮੰਤਰਾਲੇ ਵੱਲੋਂ ਇੱਕ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਭਾਰਤ ਨੇ ਤੁਰੰਤ ਪ੍ਰਭਾਵ ਨਾਲ ਪਾਕਿਸਤਾਨ ਤੋਂ ਸਾਰੇ ਸਮਾਨ ਦੇ ਸਿੱਧੇ ਆ ਸਿੱਧੇ ਆਯਾਤ ਤੇ ਪਾਬੰਦੀ ਲਗਾ ਦਿੱਤੀ ਹੈ ਸਰਕਾਰ ਵੱਲੋਂ ਜਾਰੀ ਇੱਕ ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਹੈ ਕਿ ਇਸ ਸੰਬੰਧ ਵਿੱਚ ਵਿਦੇਸ਼ ਵਪਾਰ ਨੀਤੀ FTP ਵਿੱਚ ਇੱਕ ਉਪਬੰਧ ਜੋੜਿਆ ਗਿਆ ਹੈ ਤਾਂ ਜੋ ਪਾਕਿਸਤਾਨ ਵਿੱਚ ਪੈਦਾ ਹੋਣ ਵਾਲੇ ਇਹ ਨਿਰਯਾਤ ਕੀਤੇ ਜਾਣ ਵਾਲੇ ਸਾਰੇ ਸਮਾਨ ਦੇ ਸਿੱਧੇ ਆ ਸਿੱਧੇ ਆਯਾਤ ਜਾਂ ਆਵਾਜਾਈ ਨੂੰ ਅਗਲੇ ਹੁਕਮਾਂ ਤੱਕ ਤੁਰੰਤ ਪ੍ਰਭਾਵਨਾ ਰੋਕਿਆ ਜਾ ਸਕੇ ਦੱਸ ਦੇ ਕਿ ਡਾਇਰੈਕਟੋਰੇਟ ਜਨਰਲ ਆਫ ਫੋਰਨ ਟ੍ਰੇਡ ਨੇ ਨੋਟੀਫਿਕੇਸ਼ਨ ਵਿੱਚ ਕਿਹਾ ਹੈ ਕਿ ਇਹ ਪਾਬੰਦੀ ਰਾਸ਼ਟਰੀ ਸੁਰੱਖਿਆ ਤੇ ਜਨਤਕ ਨੀਤੀ ਦੇ ਹਿੱਤ ਵਿੱਚ ਲਗਾਈ ਗਈ ਹੈ ਦੱਸਦੇ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਵਪਾਰ ਵਪਾਰ ਸੰਬੰਧ ਬਹੁਤ ਸੀਮਤ ਹਨ ਹਾਲਾਂਕਿ ਦੋਵੇਂ ਦੇਸ਼ ਇੱਕ ਦੂਜੇ ਨੂੰ ਕੁਝ ਸਮਾਨ ਆਯਾਤ ਤੇ ਨਿਰਯਾਤ ਕਰਦੇ ਹਨ ਭਾਰਤ ਪਾਕਿਸਤਾਨ ਤੋਂ ਸੁੱਕੇ ਮੇਵੇ ਤਰਬੂਜ ਅਤੇ ਹੋਰ ਫਲ ਸੀਮਿੰਟ ਨਮਕ ਦਰਾਮਦ ਕਰਦਾ ਹੈ ਇਸ ਤੋਂ ਇਲਾਵਾ ਐਨਕਾਂ ਲਈ ਆਪਟਿਕਲ ਵਸਤੂਆਂ ਕਪਾਹ ਸਟੀਲ ਜੈਵਿਕ ਰਸਾਇਣ ਧਾਤ ਦੇ ਮਿਸ਼ਰਣ ਅਤੇ ਕੱਪੜੇ ਦੇ ਸਮਾਨ ਵੀ ਦਰਾਮਦ ਕਰਦਾ ਹੈ ਅਸਦੀਕ এপ্রিল ਜਨਵਰੀ 2025-26 ਵਿੱਚ ਭਾਰਤ ਦਾ ਪਾਕਿਸਤਾਨ ਨੂੰ ਨਿਰਿਆਤ 447 ਮਿਲੀਅਨ ਅਮਰੀਕੀ ਡਾਲਰ ਰਿਹਾ ਸੀ ਜਦੋਂ ਕਿ ਦਰਾਮਤ ਸਿਰਫ 0.40 ਮਿਲੀਅਨ ਅਮਰੀਕੀ ਡਾਲਰ ਸੀ ਵਿਦੇਸ਼ ਵਪਾਰ ਨੀਤੀ ਵਿੱਚ ਪਾਕਿਸਤਾਨ ਤੋਂ ਆਯਾਤ ਤੇ ਪਾਬੰਦੀ ਸਰਲੇਖ ਵਾਲੀ ਇੱਕ ਵਿਵਸਥਾ ਜੋੜਦੇ ਹੋਏ ਇਸ ਵਿੱਚ ਕਿਹਾ ਗਿਆ ਕਿ ਪਾਕਿਸਤਾਨ ਵਿੱਚ ਪੈਦਾ ਹੋਣ ਵਾਲੇ ਜਾਂ ਨਿਰਯਾਤ ਕੀਤੇ ਜਾਣ ਵਾਲੇ ਸਾਰੇ ਸਮਾਨ ਦੇ ਆਯਾਤ ਸਿੱਧੇ ਆ ਸਿੱਧੇ ਤੌਰ ਤੇ ਅਗਲੇ ਹੁਕਮਾਂ ਤੱਕ ਤੁਰੰਤ ਪ੍ਰਭਾਵ ਨਾਲ ਮਨਾਹੀ ਹੋਵੇਗੀ ਦੱਸਦੀ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਇੱਕ ਹੋਰ ਵੱਡਾ ਐਕਸ਼ਨ ਲਿਆ ਹੈ ਭਾਰਤੀ ਵਣਜ ਮੰਤਰਾਲੇ ਨੇ ਪਾਕਿਸਤਾਨ ਤੋਂ ਸਾਰੀਆਂ ਵਸਤੂਆਂ ਦੇ ਸਿੱਧੇ ਆ ਸਿੱਧੇ ਆਯਾਤ ਤੇ ਤੁਰੰਤ ਪ੍ਰਭਾਵ ਤੋਂ ਪਾਬੰਦੀ ਲਗਾ ਦਿੱਤੀ ਹੈ ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵਾਰ ਫਿਰ ਰਾਹ ਦੀ ਖਬਰ ਸਾਹਮਣੇ ਆਈ ਹੈ ਮੌਸਮ ਵਿਭਾਗ ਪੰਜਾਬ ਚ ਮੌਸਮ ਵਿਭਾਗ ਅਨੁਸਾਰ ਪੰਜਾਬ ਵਿੱਚ 4 ਮਈ ਤੋਂ ਲੈ ਕੇ 7 ਮਈ ਤੱਕ 5 ਦਿਨਾਂ ਲਈ ਮੀਂਹ ਤੂਫਾਨ ਅਤੇ ਬਿਜਲੀ ਗਰਜ ਦਾ ਅਲਰਟ ਜਾਰੀ ਕੀਤਾ ਗਿਆ ਹੈ ਜਿਸ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਹਿਸੂਸ ਹੋਵੇਗੀ ਤੇਜ਼ ਹਵਾਵਾਂ ਨਾਲ ਧੂੜ ਉਡਣ ਨਾਲ ਵਿਜ਼ਿਬਿਲਟੀ ਘੱਟ ਸਕਦੀ ਹੈ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਵਿੱਚ 13 ਜ਼ਿਲ੍ਹੇ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰਨ ਫਿਰੋਜ਼ਪੁਰ ਫਰੀਦਕੋਟ ਫਾਜ਼ਿਲਕਾ ਬਠਿੰਡਾ ਮੁਕਸਰ ਮਾਨਸਾ ਰੋਪਨਗਰ ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਵਿੱਚ ਮੀਂਹ ਤੇ ਹਨੇਰੀ ਦਾ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਭਾਗ ਚੰਡੀਗੜ੍ਹ ਕੇਂਦਰ ਨੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਗੰਭੀਰ ਮੌਸਮ ਦੀ ਸਥਿਤੀ ਬਾਰੇ 7 ਤਾਰੀਖ ਤੱਕ yellow alert ਜਾਰੀ ਕਰ ਦਿੱਤਾ ਹੈ। ਅਗਲੇ ਦਿਨਾਂ ਵਿੱਚ ਸੂਬੇ ਵਿੱਚ ਤੇਜ਼ ਹਵਾਵਾਂ ਜਦੋਂ ਕਿ 40 ਤੋਂ 60 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਣਗੀਆਂ ਜਿਸ ਦੇ ਨਾਲ ਹੀ ਬਿਜਲੀ ਚਮਕਣਾ ਤੇ ਤੂਫਾਨ ਦੀ ਸੰਭਾਵਨਾ ਜਤਾਈ ਗਈ ਹੈ। ਨੇੜਾ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਸਟੱਡੀ ਵੀਜ਼ਾ ਨਾਲ ਸੰਬੰਧਿਤ ਨਿਯਮਾਂ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਜੇਕਰ ਕੋਈ ਵਿਦਿਆਰਥੀ ਕੈਨੇਡਾ ਵਿੱਚ ਆਪਣਾ ਕਾਲਜ ਜਾਂ ਯੂਨੀਵਰਸਿਟੀ ਬਦਲਣਾ ਚਾਹੁੰਦਾ ਹੈ ਤਾਂ ਉਸ ਲਈ ਇੱਕ ਨਵਾਂ ਸਟੱਡੀ ਪਰਮਿਟ ਲੈਣਾ ਲਾਜ਼ਮੀ ਹੋਵੇਗਾ ਜਾਣਕਾਰੀ ਅਨੁਸਾਰ ਹੁਣ ਤੱਕ ਇੱਕ ਵਿਦਿਆਰਥੀ ਨੂੰ ਕਾਲਜ ਵਿੱਚ ਟਰਾਂਸਫਰ ਕਰਨ ਲਈ ਸਿਰਫ ਇਮੀਗ੍ਰੇਸ਼ਨ ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਆਈਆਰਸੀਸੀ ਪੋਰਟਲ ਤੇ ਜਾਣਕਾਰੀ ਅਪਡੇਟ ਕਰਨੀ ਪੈਂਦੀ ਸੀ ਇਸ ਪ੍ਰਕਿਰਿਆ ਵਿੱਚ ਨਾ ਤਾਂ ਨਵੇਂ ਵੀਜ਼ੇ ਦੀ ਲੋੜ ਪਈ ਅਤੇ ਨਾ ਹੀ ਪੜ੍ਹਾਈ ਵਿੱਚ ਵਿਘਨ ਪਿਆ ਪਰ ਹੁਣ ਇਹ ਸਹੂਲਤ ਬੰਦ ਕਰ ਦਿੱਤੀ ਗਈ ਹੈ ਆਈਆਰਸੀਸੀ ਅਨੁਸਾਰ ਵਿਦਿਆਰਥੀ ਨੂੰ ਪੋਸਟ ਸਕੈਂਡਰੀ ਪੱਧਰ ਜਿਵੇਂ ਕਿ ਕਿਸੇ ਕਾਲਜ ਤੋਂ ਯੂਨੀਵਰਸਿਟੀ ਆ ਇੱਕ ਕਾਲਜ ਤੋਂ ਦੂਜੇ ਕਾਲਜ ਵਿੱਚ ਤਬਦੀਲ ਹੋਣ ਲਈ ਪਹਿਲਾਂ ਇੱਕ ਨਵਾਂ ਅਧਿਐਨ ਪਰਮਿਟ ਪ੍ਰਾਪਤ ਕਰਨਾ ਪਵੇਗਾ ਜਦ ਤੱਕ ਇਹ ਪਰਮਿਟ ਮਨਜ਼ੂਰ ਨਹੀਂ ਹੋ ਜਾਂਦਾ ਵਿਦਿਆਰਥੀ ਨਵੇਂ ਸੰਸਥਾਨ ਵਿੱਚ ਪੜ੍ਹਾਈ ਸ਼ੁਰੂ ਨਹੀਂ ਕਰ ਸਕਣਗੇ ਜੇਕਰ ਕੋਈ ਵਿਦਿਆਰਥੀ ਬਿਨਾਂ ਇਜਾਜ਼ਤ ਦੇ ਪੜ੍ਹਾਈ ਸ਼ੁਰੂ ਕਰਦਾ ਹੈ ਤਾਂ ਉਸ ਨੂੰ ਉਸਦੇ ਸਟੱਡੀ ਪਰਮਿਟ ਦੀਆਂ ਸ਼ਰਤਾਂ ਦੀ ਉਲੰਘਣਾ ਮੰਨਿਆ ਜਾਵੇਗਾ ਇਹ ਬਦਲਾਖਾਸ ਕਰਕੇ ਪੰਜਾਬ ਅਤੇ ਹਰਿਆਣਾ ਵਰਗੇ ਰਾਜਾਂ ਤੋਂ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰੇਗਾ ਜਿੱਥੇ ਹਰ ਸਾਲ ਵੱਡੀ ਗਿਣਤੀ ਵਿੱਚ ਨੌਜਵਾਨ ਉੱਚ ਸਿੱਖਿਆ ਲਈ ਕੈਨੇਡਾ ਜਾਂਦੇ ਹਨ ਵਿਦਿਆਰਥੀਆਂ ਨੂੰ ਨਾ ਸਿਰਫ ਦੁਬਾਰਾ ਵੀਜ਼ਾ ਅਰਜੀ ਦੀ ਗੁੰਝਲਦਾਰ ਪ੍ਰਕਿਰਿਆ ਵਿੱਚ ਲੰਘਣਾ ਪਵੇਗਾ ਸਗੋਂ ਇਸ ਵਿੱਚ ਸਮਾਂ ਅਤੇ ਪੈਸਾ ਦੋਵੇਂ ਖਰਚ ਹੋਣਗੇ ਇਸ ਦੇ ਨਾਲ ਹੀ ਇਸ ਯੋਜਨਾ ਵਿੱਚ ਦੇਰੀ ਵੀ ਹੋ ਸਕਦੀ ਹੈ ਸਰਕਾਰ ਦਾ ਮੰਨਣਾ ਹੈ ਕਿ ਇਸ ਕਦਮ ਨਾਲ ਨਕਲੀ ਕਾਲਜਾਂ ਤੇ ਵੀਜ਼ਾ ਧੋਖਾਧੜੀ ਨੂੰ ਰੋਕਣ ਵਿੱਚ ਮਦਦ ਮਿਲੇਗੀ ਦੱਸਦੇ ਕਿ ਇਸ ਨਾਲ ਸਿਰਫ ਉਹਨਾਂ ਵਿਦਿਆਰਥੀਆਂ ਨੂੰ ਹੀ ਟਰਾਂਸਫਰ ਕਰਨ ਦੀ ਇਜਾਜ਼ਤ ਮਿਲੇਗੀ ਜੋ ਸੱਚਮੁੱਚ ਗੰਭੀਰਤਾ ਨਾਲ ਪੜ੍ਹਾਈ ਕਰਨਾ ਚਾਹੁੰਦੇ ਹਨ IRCC ਦਾ ਕਹਿਣਾ ਹੈ ਕਿ ਇਹ ਬਦਲਾਵ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਵੀਜ਼ਾ ਪ੍ਰਣਾਲੀ ਦੀ ਪਾਰਦਰਸ਼ਤਾ ਬਣਾਈ ਰੱਖਣ ਲਈ ਕੀਤਾ ਗਿਆ ਹੈ ਇਸ ਨਾਲ ਕੈਨੇਡੀਅਨ ਵਿਦਿਅਕ ਸੰਸਥਾਵਾਂ ਦੀ ਭਰੋਸੇਯੋਗਤਾ ਬਣੀ ਰਹੇਗੀ ਜਿਹੜੇ ਵਿਦਿਆਰਥੀ ਹੁਣ ਕਾਲਜ ਬਦਲਣ ਬਾਰੇ ਸੋਚ ਰਹੇ ਹਨ ਉਹਨਾਂ ਨੂੰ 30 ਅਪ੍ਰੈਲ 2025 ਤੋਂ ਪਹਿਲਾਂ ਪ੍ਰਕਿਰਿਆ ਪੂਰੀ ਕਰ ਲੈਣੀ ਚਾਹੀਦੀ ਹੈ ਤਾਂ ਜੋ ਉਹਨਾਂ ਨੂੰ ਨਵੇਂ ਨਿਯਮਾਂ ਦਾ ਸਾਹਮਣਾ ਨਾ ਕਰਨਾ ਪਵੇ ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਵੀਜ਼ਾ ਸਲਾਹ ਕਰ ਅਤੇ आईएससीसी ਅਧਿਕਾਰਤ ਵੈੱਬਸਾਈਟ ਤੋਂ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ ਦੱਸੀ ਕਿ ਕੈਨੇਡਾ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਸਟੱਡੀ ਵੀਜ਼ਾ ਨਾਲ ਸੰਬੰਧਿਤ ਨਿਯਮਾਂ ਵਿੱਚ ਵੱਡਾ ਬਦਲਾਅ ਕੀਤਾ ਹੈ ਹੁਣ ਜੇਕਰ ਕੋਈ ਵਿਦਿਆਰਥੀ ਕੈਨੇਡਾ ਵਿੱਚ ਆਪਣਾ ਕਾਲਜ ਜਾਂ ਯੂਨੀਵਰਸਿਟੀ ਬਦਲਣਾ ਚਾਹੁੰਦਾ ਹੈ ਤਾਂ ਉਸ ਲਈ ਨਵਾਂ ਸਟੱਡੀ ਪਰਮਿਟ ਲੈਣਾ ਲਾਜ਼ਮੀ ਹੋਵੇਗਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਪਹੁੰਚੇ ਇਧਰਨ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੁਭੋਦਨ ਵਿੱਚ ਕਿਹਾ ਕਿ ਅਸੀਂ ਪਿੰਡਾਂ ਵਿੱਚ ਕਿਸੇ ਨੂੰ ਵੀ ਨਸ਼ਾ ਵੇਚ ਨਹੀਂ ਦੇਵਾਂਗੇ ਜੋ ਵੀ ਅਜਿਹਾ ਕੰਮ ਕਰੇਗਾ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਨਸ਼ਿਆਂ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਆ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਯੋਧੇ ਲੜਨਗੇ ਉੱਚ ਵੀ ਉੱਚ ਵੀ ਖੜੇ ਨੇ ਸਾਡੇ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਐ ਇਧਰੋਂ ਨਾ ਮਾ ਪੰਗਾ ਪਾਤਾ ਹਰਿਆਣੇ ਵਾਲਿਆਂ ਕਦੇ ਪਾਣੀ ਦਿਓ ਸਾਡਾ ਸਾ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦੀਏ ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ ਅਸੀਂ ਆ ਕਰ ਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਿਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰਮਿਟਦੇ ਆ ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ ਕਿੰਨਾ ਸਾਡੀ ਲਾਈਫਲਾਈਨ ਹੈ ਪਰ ਪਾਣੀ ਵਾਸਤੇ ਕਿੰਨੇ ਅਸੀਂ इमोशनल ਜਾਂ ਜਜ਼ਬਾਤੀ ਆ ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ ਸਾਡੇ 5 ਏਕੜ ਸੀ ਉਸ ਨੱਕੇ ਤੇ 15 ਮਿੰਟ ਇੱਕ ਏਕੜ ਦੇ ਮਿਲਦੇ ਆ 75 ਮਿੰਟ ਸੀ ਸਾਡੇ ਸਵਾ ਕਬਾਰਾ ਉਹਨੇ ਅਗਲੇ ਬੰਦੇ ਨੇ ਵੜਣਾ ਹੁੰਦਾ ਸੀ ਮੈਂ ਇਤੋਂ ਮੈਂ ਜਾਂਦਾ ਸੀ 16 15 16 ਸਾਲ ਦਾ ਸੀ ਨੱਕਾ ਹੀ ਵੜਣਾ ਹੁੰਦਾ ਸੀ ਬਾਅਦ ਚ ਤਾਂ ਖੇਚ ਪਈ ਜਾਣਾ ਹੁੰਦਾ ਤਾਂ ਵੀਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੜਣਾ ਹੁੰਦਾ ਸੀ ਉਹ 12 10 ਤੇ ਆ ਜਾਂਦਾ ਸੀ 12 12 5 ਤੇ ਵੀ ਆ ਜਾਂਦਾ ਸੀ ਇੱਕ ਤਾਂ ਕਹੀ ਲਿਆਉਂਦਾ ਸੀ ਉਹ ਚਲੋ ਕਹੀ ਐ ਕਹੀ ਦਰ ਦਿੰਦਾ ਸੀ ਨਾਲ ਹੀ ਤਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਦਰ ਦਿੰਦਾ ਸੀ ਐ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਂ ਉਹਨੂੰ ਪੁੱਛ ਲਿਆ ਮੈਂ ਕਿਹਾ ਬਿੱਕਰਾ ਯਾਰ ਕਹੀ ਨਾਲ ਤਾਂ ਤੂੰ ਨੱਕਾ ਵੱਢਣਾ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰਦਾਨਾ ਵੜਦੀ ਕਿਤੇ ਸੋਈ ਤਾਂ ਅਸਟਕ ਉਹ ਐਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਸੀ ਪਾਣੀ ਵਾਸਤੇ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਸਾਡੇ ਘਰੋਂ ਤੁਸੀਂ ਬਿਨਾ ਪੁੱਛੇ ਸਾਨੂੰ ਸਾਨੂ ਸਾਡੇ ਸਾਇਨ ਨਹੀਂ ਹੋਇਆ ਸੀ ਮਨਾ ਕਰ ਰਿਹਾ ਸਾਡੀ ਸਹਿਮਤੀ ਹੈ ਨਹੀਂ ਤਾਂ ਸਾਡੇ ਕਹਿੰਦਾ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਅਗ ਆ ਜਿਓ ਫਿਰ ਨੱਕੇ ਖੋਲ ਲਿਓ ਆ ਜੀ ਖੋਲ ਲਿਆ ਨੱਕਾ ਫਿਰ ਐ ਤੱਕੇ ਨਾਲ ਸਾ ਤੋਂ ਪਾਣੀ ਲੈ ਜੋਗੇ ਸੁਬੀਰੋ ਇਹ ਇਹ ਨਹੀਂ ਚੱਲਣਾ ਇਹ ਪਹਿਲਾਂ ਕਹਿੰਦੇ ਜੀ ਉਹਨਾਂ ਕੋਲੇ ਇੱਕੋ ਹੀ ਤਰਕ ਹੈ ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ 2-3 ਮਹੀਨੇ ਫालतੂ ਪਾਣੀ ਉਹ ਮੈਂ ਕਹਿੰਦਾ ਪਹਿਲਾਂ ਵਾਲੇ ਚੱਲੇਗੇ ਪਹਿਲਾਂ ਵਾਲੇ ਜਬਾਨੇ ਚਲੇਗਾ ਉਹਨਾਂ ਨੇ ਹਿਸਾਬ ਦਾਬ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਨੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਉਹ ਤਾਂ ਨਹਿਰਾ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ ਇੱਧਰ ਲੈਣਾ ਇੱਧਰ ਲੈ ਜੋ ਜਿੱਧਰ ਮਰਜ਼ੀ ਲੈ ਜਾਓ ਉਹ ਆਦਤਾਂ ਪਈਆਂ ਹੋਈਆਂ ਸੀ ਹੁਣ ਅਸੀਂ ਉਹ ਬੰਦ ਕਰਤੀਆਂ ਹੁਣ ਢੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲੀਆਂ ਹੁਣ ਆਪਾਂ ਰਜਵਾਹੇ ਸੂਏ ਚਲਾ ਲੇ ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਿਆ ਆਪਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ ਪਹਿਲਾਂ ਬੰਦ ਸੀ ਸਾਰਾ ਕੁਝ ਬੰਦ ਪਈਆਂ ਉਹਨਾਂ ਚ ਦਰਖਤ ਉੱਗੇ ਪਏ ਸੀ ਸੂਆਂ ਚ ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ ਅਸੀਂ ਕਹ ਤੂੰ ਕੋਈ ਗੱਲ ਨਹੀਂ ਥੱਲੇ ਪਏ ਪਾ ਲੈਣ ਦੇ ਤੂੰ ਭਾਵੇਂ ਉੱਤੇ ਬੀਜ ਲੈ ਕੋਈ ਗੱਲ ਨਹੀਂ ਨੱਕਾ ਤੇਰਾ ਵੀ ਰੱਖ ਦਾਂਗੇ ਸੋ ਥੱਲੋਂ ਦੀ ਪਾਈਪਾਂ ਪਾ ਰਹੇ ਆਂ ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਚ ਬੈਂਗਲੌਰ ਤੋਂ ਪਾਈਪਾਂ ਮੰਗਾ ਰਹੇ ਆਂ ਅਸੀਂ ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ ਉੱਥੇ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ ਆ ਇਹਨਾਂ ਵਾਲਾ ਕੰਮ ਨਹੀਂ ਹੈਗਾ ਸੀਵਰੇਜ ਮੂਰੋ ਮੂਰੋ ਪਾਈ ਜਾਂਦੇ ਮਗਰ ਲੀਕ ਹੋਈ ਜਾਂਦਾ ਰਹਿੰਦਾ ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਆ ਅੱਧੀ ਸੁਰੰਗ ਤੁਸੀਂ ਬਣਾ ਲਓ ਅੱਧੀ ਅਸੀਂ ਬਣਾ ਲਾਂਗੇ ਐ ਮੈਚ ਕਰ ਦਾਂਗੇ ਉੱਥੇ ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ ਪੈਰਿਸ ਤੋਂ ਲੰਡਨ ਅੱਧੀ ਉਹ ਬਣਾਉਣ ਲੱਗੇ ਇੰਜੀਨੀਅਰਿੰਗ ਕਮਾਲ ਅੱਧੀ ਉਹ ਬਣਾਉਣ ਲੱਗੇ ਲਿਆ ਕੇ ਐ ਫਿੱਟ ਕਰਤੀਆਂ 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ ਜੋੜਤੀਆਂ ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਤਾਂ 2000 ਮੇਰੇ ਖਿਆਲ ਚ 10 12 ਦੀ ਗੱਲ ਹੋਣੀ ਅਕਾਲੀਆਂ ਦੀ ਸਰਕਾਰ ਸੀ ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸੋਂ ਲੈਨਾਂ ਤੋਂ ਇਧਰੋਂ ਅਸੀਂ ਇਹ ਆਏ ਫਿਰ ਆਪਾਂ ਲੈਨਾਂ ਦੇ ਥੱਲੇ ਗੱਡੀਦਿਆਂ ਦੇ ਥੱਲੇ ਆਏ ਮੈਚ ਕਰਦਾਂਗੇ ਕਹਿੰਦੇ ਠੀਕ ਹੈ ਜੀ ਲਾਗੇ ਉਧਰੋਂ ਇੰਜੀਨੀਅਰ ਇਧਰੋਂ ਆਪਣੇ ਲੱਗ ਗਏ ਜਦੋਂ ਕਿ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ ਇੱਕ 300 300 ਮੀਟਰ ਇਧਰ ਫਿਰੇ ਇੱਕ ਇਧਰ ਫਿਰੇ ਆਏ ਆਏ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਆਏ ਕੋਣੀ ਮੋੜ ਪਾ ਕੇ ਪੈ ਪਾਇਆ ਫਿਰ ਜੀ ਆ ਸਾਡਾ ਆ ਸਾਡਾ ਪਹਿਲਾਂ ਸਮਾਨ ਹੁੰਦਾ ਸੀ ਜੀ ਹਰ ਵਕਤ ਪੱਟੀ ਰੱਖਦੇ ਆ ਜੀ ਸੜਕ ਬਣਾਉਣਿਆਂ ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ ਟੈਲੀਫੋਨ ਵਾਲੇ ਆਪਣੇ ਤਿੰਤੇ ਜੇ ਲੈ ਕੇ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਅਸੀਂ ਇਹਨੂੰ ਪੱਟ ਕੇ ਦੇ ਵਿੱਚ ਦੀ ਲਾਈਨ ਹੋਇਆ ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ ਮਹਿਕਮੇ ਚ ਤਾਲਮੇਲ ਹੀ ਨਹੀਂ ਸੀ ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ 19000 ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ ਮੈਂ ਸਾਰੇ ਅਫਸਰਾਂ ਨੂੰ ਕਹਤਾ ਟੈਲੀਫੋਨ ਵਾਲੇ ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਊਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ ਉਹ ਪਹਿਲਾਂ ਪਾ ਲਓ ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਹੇ ਜੀ ਅਸੀਂ ਇੱਟਾ ਤਾਰ ਪਾਉਣੀ ਹੈ ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ ਮਹੀਨਾ ਪਹਿਲਾਂ ਸੜਕ ਬਣਨੀ ਤੁਸੀਂ ਪਹਿਲਾਂ ਕਹਿਂਦੇ ਮਹੀਨਾ ਲੇਟ ਕਰ ਲੈਂਦੇ ਅਸੀਂ ਆਹ ਤਾਲ ਮੇਲ ਦੀ ਲੋੜ ਹੈ ਜੀ ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ ਉਧਰ ਲਈ ਫਾਈਲ ਉਧਰ ਪਈ ਐ ਇੱਧਰ ਲਈ ਫਾਈਲ ਇੱਧਰ ਪਈ ਐ ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ ਮੈਂ ਜਿੱਥੋਂ ਸ਼ੁਰੂ ਕੀਤਾ ਸੀ ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ ਅੱਜ ਖੇਤੀ ਵੀ ਜਿਹੜੀ ਐ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਐ ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ ਤਾਂ ਖੇਤੀ ਉਹ ਜ਼ਮਾਨਾ ਇਹ ਆ ਗਿਆ ਪਹਿਲਾਂ ਵਾਲਾ ਨਹੀਂ ਹੁਣ ਜ਼ਮਾਨਾ ਰਹਾ ਅਪਡੇਟ ਕਰਾਂਗੇ AI ਨਾਲ ਜੋੜਾਂਗੇ AI ਆ ਗਈ ਅਸੀਂ ਐਗਰੀਕਲਚਰ ਨੂੰ AI ਨਾਲ ਜੋੜ ਰਹੇ ਹਾਂ ਅਸੀਂ ਸੜਕਾਂ ਸੜਕਾਂ ਦਾ ਮੁਆਇਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ ਅਸੀਂ ਪਹਿਲਾਂ ਅਫਸਰਾਂ ਨੂੰ ਕਹਤਾ ਕਿ ਜੀ ਸੜਕਾਂ ਦੇ ਵਿਭਾਗ ਮੰਡਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੀਆਂ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਕਿੰਨੇ ਕਿਲੋਮੀਟਰ ਤੇ ਕਿੰਨਾ ਉੱਚ ਬਜੜੀ ਲੱਗੂ ਕਿੰਨੀ ਉੱਚ ਲੁੱਕ ਪਊਗੀ ਕਰ ਕਰਾ ਕੇ ਜੀ ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ ਅਸੀਂ ਫਿਰ AI ਦਾ ਇੱਕ ਮਾਡਲ ਜਾਂ ਲਿਆ ਉਹ ਚ ਕੀ ਹੈ ਇੱਕ ਲੇਜ਼ਰ ਜਿਵੇਂ ਕੋਈ ਸੂਮੂ ਗੱਡੀ ਜਾਂ ਕੁਆਲਿਸ ਗੱਡੀ ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦੋ ਉਹ ਜਿਹੜਾ ਲੇਜ਼ਰ ਹੈ ਉਹ ਚ ਕੰਪਿਊਟਰ ਫੀਡ ਕਰ ਦਿੱਤੇ ਨੇ ਮੂਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ ਮੂਰੋਂ ਗੱਡੀ ਐਂ ਦੱਸੀ ਜਾਂਦੀ ਹੈ ਉਹ ਲੇਜ਼ਰ ਜਿਹੜਾ ਐਂ ਮਾਰੀ ਜਾਂਦਾ ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ ਬਸ ਗੱਡੀ ਤੁਸੀਂ 40 ਦੀ ਸਪੀਡ ਤੇ ਚਲਾਉਣੀ ਹੈ ਇਤੋਂ 40 ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ ਉਹ ਦੱਸ ਦਊਗਾ ਤੁਹਾਨੂੰ ਕਿ ਕਿੰਨੇ ਟੋਏ ਨੇ ਕਿੰਨੇ ਡੂੰਗੇ ਨੇ ਕਿੰਨੇ ਛੋਟੇ ਨੇ ਇੱਥੇ ਕਿੰਨਾ ਖਰਚਾ ਆਊਗਾ ਪਹਿਲਾ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ ਪਹਿਲਾਂ ਤਾਂ 12-1300 ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਕੇ ਉਹਨੇ ਦੱਸਿਆ ਕੱਟ ਕਹਿੰਦੇ ਸਾਰੇ ਅਸੀਂ ਉੱਥੇ-ਉੱਥੇ ਗਏ ਆ ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ ਪੌਣੇ 6 ਕਿਲੋਮੀਟਰ ਜਾਂਦੀ ਐ 6 ਲਿਖ ਦੋ ਕੌਣ ਪੁੱਛਦਾ ਉੱਥੇ ਕਿਸੇ ਨੂੰ 6.5 ਜਾਂਦੀ ਐ 7 ਲਿਖ ਦੋ ਕੌਣ ਪੁੱਛਦਾ ਉੱਥੇ ਐ ਅੱਧਾ ਅੱਧਾ ਪੌਣਾ ਪੌਣਾ ਕਰਕੇ 1200 ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ ਪਰ ਉਹਦੀ ਰਿਪੇਅਰ ਵੀ ਹੋ ਜਾਂਦੀ ਐ ਉੱਤੇ ਰੁੱਕ ਵੀ ਪਈ ਜਾਂਦੀ ਐ 250 ਕਰੋੜ ਰੁਪਇਆ ਬਚ ਗਿਆ ਜੀ ਉਹ ਲੈਜ਼ਰ ਕਰਕੇ 250 ਕਰੋੜ ਰੁਪਇਆ ਉਹ ਲਾਏ ਨੇ ਹੁਣ ਅਸੀਂ ਕੰਪਿਊਟਰ ਹੁਣ ਹੁਣ ਸਾਰੇ ਫੜੇ ਜਾਣਗੇ ਦੇਖੋ ਸਹੀ ਹੁਣ ਤੁਸੀਂ ਇਸ ਕਰਕੇ ਅੱਜ ਪਾਣੀ ਅੱਜ ਨਸ਼ੇ ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਉਹ ਖੜੇ ਆ ਤੁਸੀਂ ਸਾਨੂੰ ਚੁਣ ਕੇ ਭੇਜਿਆ ਅਸੀਂ ਖੜੇ ਆ। ਨੰਗਲ ਡੈਮ 'ਤੇ ਜਾ ਕੇ ਆਏ ਸੀ ਦੇਖਿਆ ਸਾਰਾ ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ। ਸਾਡੇ ਕੋਲ ਹੈ ਹੀ ਨਹੀਂ। ਫਟਦਾਬਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ 1 ਜੂਨ ਕਰਤਾ ਜੀ ਇਸ ਵਾਰ ਝੋਨੇ ਦੀ ਜਿਹੜੀ ਬਿਜਾਈਏ 1 ਜੂਨ ਤੋਂ ਕਰਤੀ ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ ਤਾਂ ਕਿ ਅਸੀਂ ਅਸੀਂ ਚਾਹੁੰਦੇ ਆ ਕਿ 1 ਜੂਨ ਤੋਂ ਬੀਜੀਏ ਤਾਂ ਉਹ ਸਤੰਬਰ 20 ਤੱਕ ਆ ਜੇ ਸਤੰਬਰ 20 ਤੱਕ 15 20 ਤੱਕ ਆ ਜੂਗੀ ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ ਉਸ ਵੇਲੇ ਮੋਇਸਚਰ ਨਹੀਂ ਹੁੰਦਾ ਨਮੀ ਨਹੀਂ ਹੁੰਦੀ ਉਸ ਵੇਲੇ ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ ਨਾ ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ ਉਹ ਜਿਹੜਾ ਪ੍ਰਾਲੀ ਪ੍ਰੂੜੀ ਕਹਿੰਦੇ ਆ ਨਾ ਇੱਧਰ ਨੂੰ ਜਾਂਦਾ ਉਹ ਇੱਧਰ ਨੂੰ ਲੰਘ ਜੂ ਯਾਰ ਇਦਾਂ ਲੈਣ ਤਾਂ ਉਹੀ ਤੰਗ ਕੀਤੇ ਹੋਏ ਆ ਪਹਿਲੇ ਹੀ ਠੀਕ ਹੈ ਨਾ ਇਦਾਂ ਨੂੰ ਲੰਘ ਜਾ ਆਪਣਾ ਕੋਈ ਹੋ ਆ ਠੀਕ ਹੈ ਨਾ ਇਹ ਇਸ ਕਰਕੇ ਅਸੀਂ 15 ਦੇ ਅਡਵਾਂਸ ਕਰਕੇ ਚੈੱਕ ਕਰ ਰਹੇ ਹਾਂ 15 ਦੇ ਅਡਵਾਂਸ ਸਾਨੂੰ ਪਾਣੀ ਪਹਿਲਾਂ ਚਾਹੀਦਾ ਨਾਲੇ ਤਾਂ ਕਹਿੰਦੇ ਸਾਨੂੰ ਝੋਲ ਦਿਓ ਨਾਲੇ ਕਹਿੰਦੇ ਸਾਨੂੰ ਕਣਕ ਦਿਓ ਸਰੋਂ ਦਿਓ ਮੱਕੀ ਦਿਓ ਆਲੂ ਦਿਓ ਦਾੜਾਂ ਦਿਓ ਨਾਲੇ ਕਹਿੰਦੇ ਪਾਣੀ ਨਹੀਂ ਲੈਣਾ ਪਾਣੀ ਸਾਡਾ ਹੈ ਪਾਣੀ ਫਿਰ ਅਸੀਂ ਕਿਵੇਂ ਗਮਲਿਆਂ ਚ ਲਾਈਏ ਅਸੀਂ ਝੋਨਾ ਗਮਲਿਆਂ ਚ ਪੀਜਿਆ ਕਰੀਏ ਅਸੀਂ ਕਣਕ ਕਾਂਪਦਿਆਂ ਸੋ ਇਹਨਾਂ ਦਾ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਬਿਤਕਰਾਂ ਹੁੰਦਾ ਰਿਹਾ ਪਹਿਲਾਂ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਝ ਛੱਡ ਛੱਡ ਕੇ ਗਏ ਆਪਾਂ ਨੂੰ ਝਗੜੇ ਚ ਮੇਲੇ ਕਰਜੇ ਆ ਆਹ ਆ ਚੀਜ਼ਾਂ ਛੱਡ ਕੇ ਗਏ ਆ ਠੀਕ ਕਰਾਂਗੇ ਕੋਈ ਗੱਲ ਨਹੀਂ ਉਹਨਾਂ ਨੇ ਜੋ ਕਰਤਾ ਕਰਤਾ ਤੂੰ ਸਜ਼ਾ ਵੀ ਦੇਤੀ ਉਹਨਾਂ ਨੂੰ ਮੇਰਾ ਕੋਈ ਐ ਛਿਕਬਾ ਨਹੀਂ ਹੈਗਾ ਲੋਕਾਂ ਨਾਲ ਕੋਈ ਪਰ ਹੁਣ ਤੁਹਾਡੇ ਕੋਲੇ ਆਪਸ਼ਨ ਹੀ ਹੈ ਨਹੀਂ ਸੀ ਕੋਈ ਤਾਂ ਸਜ਼ਾ ਵੀ ਮਿਲ ਗਈ ਉਹਨਾਂ ਨੂੰ ਤੇ ਉਹ ਬੈਠੇ ਨੇ ਕਰਿਆ ਆਪਦੇ ਜਾਂ ਇਦਰ ਉਧਰ ਫਿਰਦੇ ਰਹਿੰਦੇ ਕਿਤੇ ਕੋਈ ਸੁਣਦਾ ਨਹੀਂ ਕੋਈ ਨਾ ਗੱਡੀ 'ਚ ਬੈਠਣ ਦੀ ਕੋਈ ਹਿੰਮਤ ਕਰੇ ਉਹਨਾਂ ਨਾਲ ਛੱਡੋ ਪਰੇ ਯਾਰ ਕਾਲ ਨੂੰ ਮੱਥੇ ਲੱਗਣਾ ਮੈਂ ਕੋਈ ਕੰਮ ਨਹੀਂ ਬਣਨਾ ਜਦੋਂ ਬਿੱਲੀ ਰਾਹ ਕੱਟ ਜਾਂਦੀ ਹੈ ਐਦਾਂ ਦੇ ਹਾਲਾਤ ਹੋਏ ਪੈਨੇ ਸੋ ਇਸ ਕਰਕੇ ਤੁਹਾਡੇ ਤੇ ਮੈਨੂੰ ਮਾਨ ਹੈ ਆਪਾਂ ਲੋਕਾਂ ਵਾਲਿਆਂ ਆਪਾਂ ਪਬਲਿਕ ਨਾਲ ਸੰਬੰਧਤ ਆ ਸਾਰਾ ਕੁਝ ਪਤਾ ਹੈ ਬੂੰਦ-ਬੂੰਦ ਪਾਣੀ ਦੀ ਕੀਮਤ ਵੀ ਪਤਾ ਹੈ ਸਾਨੂੰ ਸੜਕਾਂ ਤੇ ਐਕਸੀਡੈਂਟਾਂ ਦੇ ਤੁਪਕਾ ਤੁਪਕਾ ਡੁੱਲਦੇ ਖੂਨ ਦਾ ਵੀ ਪਤਾ ਹੈ ਕਿਵੇਂ ਘਰ ਪਟਿਆ ਜਾਂਦਾ ਸਾਰਾ ਹੀ ਖੜੇ ਟਰੱਕ ਦੇ ਵਿੱਚ ਗੱਡੀ ਵੱਜੀ ਸਾਰਾ ਟੱਬਰ ਖਤਮ ਹੁਣ ਤੁਸੀਂ ਕਿਤੇ ਖੜਾ ਟਰੱਕ ਜਾਂ ਤੂੜੀ ਵਾਲੀ ਟਰਾਲੀ ਐ ਸੜਕ ਤੇ ਖੜੇ ਨਹੀਂ ਦੇਖੋਗੇ ਉਹ ਨਾਲ ਦੀ ਨਾਲ ਐਸਐਸਐਫ ਦੀਆਂ ਗੱਡੀਆਂ ਬਹੁਤ ਤਕੜੀਆਂ ਗੱਡੀਆਂ ਨੇ ਉਹ ਇਹਨੂੰ ਧੱਕ ਕੇ ਜਾਂ ਖਿੱਚ ਕੇ ਸਾਈਡ ਤੇ ਕਰ ਦਿੰਦੀਆਂ ਨੇ 49% ਮੌਤਾਂ ਕੱਟ ਗਈਆਂ ਜੀ 1 ਸਾਲ ਚ 49% 5000 ਤੋਂ ਵੱਧ 5500 ਦੇ ਨੇੜੇ ਤੇਰੇ ਸਾਲ ਚ ਮੌਤਾਂ ਹੁੰਦੀਆਂ ਸੀ ਨੰਬਰ 1 ਤੇ ਸੀ ਇੰਡੀਆ ਸੜਕਾਂ ਦੀਆਂ ਮੌਤਾਂ ਚ ਮੈਂ ਪਾਰਲੀਮੈਂਟ ਚੋਂ ਡਾਟਾ ਕਢਾਇਆ ਸੀ ਕਿਉਂਕਿ ਮੈਂ ਐਮਪੀ ਹੁੰਦਾ ਸੀ ਜੇ 2500 ਦੀ 2000 ਦੀ ਜਾਨ ਵੀ ਬਚਾ ਲਈ ਨਾ ਕਿੱਡੀ ਕੀਮਤੀ ਗੱਲ ਹੈ ਜੀ ਕਿੱਡੀ ਵੱਡੀ ਗੱਲ ਹੈ ਜੀ ਇਸ ਗੱਲ ਲਈ ਪੀਏਪੀ ਦੇ ਜਵਾਨ ਇੱਥੋਂ ਗਏ ਆ ਉਹ ਮੁੰਡੇ ਮੈਂ ਫਰੂਕੀ ਸਾਹਿਬ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਉਹਨਾਂ ਨੇ ਟ੍ਰੇਨਿੰਗ ਐਸੀ ਦਿੱਤੀ ਹੈ ਕਿ 6 ਮਿੰਟ 20 ਸਕਿੰਟ ਦੀ ਉਹਨਾਂ ਦੀ ਕਾਲ ਦੀ ਐਵਰੇਜ ਹੈ ਅਮਰੀਕਾ ਦੀ ਪੁਲਿਸ ਲਈ ਨਹੀਂ ਹੈਗੀ ਨਹੀਂ 6 ਮਿੰਟ 20 ਸਕਿੰਡ ਦੇ ਵਿੱਚ ਉਹ ਉੱਥੇ ਪਹੁੰਚ ਜਾਂਦੇ ਨੇ ਉਹਨਾਂ ਕੋਲੇ ਫਰਸਟ ਏਡ ਦਾ ਸਮਾਨ ਹੈ ਉਹ ਪਹਿਲਾਂ ਪੱਟੀਆਂ ਕਰਦੇ ਨੇ ਉਹ ਨਾਲ ਦੀ ਨਾਲ ਉਹਨਾਂ ਨੂੰ ਦਵਾਈ ਹੈ ਉਹਨਾਂ ਕੋਲੇ ਜਿਹੜੀ ਫਰਸਟ ਏਡ ਦੇ ਵਿੱਚ ਦਿੱਤੀ ਜਾ ਸਕਦੀ ਹੈ ਮੁਰਲੀ ਸੈਟਾਂ ਚ ਉਹ ਨਾਲ ਦੀ ਨਾਲ ਉਹਨੂੰ ਚੱਕ ਕੇ ਉਹਨੂੰ ਹਸਪਤਾਲ ਲੈ ਜਾਂਦੇ ਨੇ ਸਾਰੇ ਹਸਪਤਾਲ ਪ੍ਰਾਈਵੇਟ ਜੋ ਮਰਜੀ ਸੜਕ ਦੇ ਆਲੇ-ਦੁਆਲੇ ਨੇੜੇ ਹੈ ਉੱਥੇ ਲੈ ਜਾਓ ਬਾਅਦ ਚ ਸਰਕਾਰ ਆਪੀ ਪੈਸੇ ਦੇਊ ਕਿਰਾ ਜਾਨ ਬਚਾਓ ਉਹਨਾਂ ਕੋਲੇ ਆਰੀ ਦੇ ਬਲੇਡ ਆ ਉਹਨਾਂ ਕੋਲੇ ਗੈਸ ਕੱਟ ਰਾਇਆ ਉਹਨਾਂ ਕੋਲੇ ਸਟੈਚਰ ਨੇ ਔਰ ਮੁੰਡੇ ਕੁੜੀਆਂ ਤੁਸੀਂ ਜਾਣਦੇ ਹੋਵੋ ਸੜਕਾਂ ਤੇ ਦੇਖਦੇ ਹੋਵੋਗੇ ਖੜੇ ਨੇ ਯੰਗ ਮੁੰਡੇ ਕੁੜੀਆਂ ਖੜੇ ਨੇ ਉਸੇ ਜ਼ਿਲ੍ਹੇ ਦੇ ਹੀ ਲਾਏ ਨੇ ਅਸੀਂ ਉੱਥੇ ਉਸੇ ਜ਼ਿਲ੍ਹੇ ਦੇ ਉੱਥੇ ਹੀ ਲਾਏ ਨੇ ਤਾਂ ਕਿ ਉਹ ਸ਼ਾਮ ਨੂੰ ਡਿਊਟੀ ਬਦਲੇ ਤਾਂ ਉਹ ਆਪ ਦੇ ਘਰੇ ਜਾ ਸਕਣ ਪੀਪੀਚੂ ਲੈ ਕੇ ਗਏ ਆ ਇੱਥੋਂ ਹੀ ਸੋ ਬਹੁਤ ਕਾਮਯਾਬ ਤਰੀਕਾ ਹੋਰ ਪੂਰੇ ਦੇਸ਼ ਦੇ ਵਿੱਚ ਇਹਦੀ ਚਰਚਾ ਪੂਰੀ ਦੁਨੀਆ 'ਚ ਇਹਦੀ ਚਰਚਾ ਹੈ ਸੜਕ ਸੁਰੱਖਿਆ ਇੱਕ ਮਰਾਕੋ ਦੇ ਵਿੱਚ ਹੋਇਆ ਸੀ ਉਹਨੇ ਪਿੱਛੇ ਜੇ ਪੂਰੀ ਦੁਨੀਆ ਦਾ ਉਹ ਜੇ ਜ਼ਿਕਰ ਕੀਤਾ ਗਿਆ ਕਿ ਇੰਡੀਆ ਦੀ ਇੱਕ ਸਟੇਟ ਹੈਗੀ ਹੈ ਜਿਹਦੇ ਵਿੱਚ ਐਸਐਸ ਫਨਾਂਦੀਕ ਪੁਲਿਸ ਬਣਾਈ ਉਹਨਾਂ ਨੇ ਅਲੱਗ ਤੋਂ ਉਹ ਉਹ ਜਿਹੜੇ ਇੰਨੀਆਂ ਜਾਨਾਂ ਬਚਾ ਦਿੱਆਂ ਉਹਨਾਂ ਇਹ ਬਹੁਤ ਵੱਡੀ ਗੱਲ ਹੈ ਜੀ ਔਰ ਕੱਲੀਆਂ ਜਾਨਾਂ ਨਹੀਂ ਕੱਲੀਆਂ ਜਾਨਾਂ ਨਹੀਂ 6-7 ਕਰੋੜ ਰੁਪਈਆ ਔਰ ਕਈ ਕਰੋੜਾਂ ਦੇ ਗਹਿਣੇ ਉਹ ਵੀ ਉਹਨਾਂ ਦੇ ਘਰੇ ਪਚਾਏ ਨੇ ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੋਈ ਦੇਖਦਾ ਮੇਰਾ ਬੱਡੂਆ ਕਿੱਥੇ ਆ ਜਾਂ ਮੇਰਾ ਪਰਸ ਕਿੱਥੇ ਆ ਉਹ ਤਾਂ ਜਾਨ ਬਚਾਉਣ ਦੀ ਹੋ ਜਾਂਦੀ ਹੈ ਤਾਂ ਸਭ ਇੱਕ ਪੁਲਿਸ ਵਾਲੇ ਨੂੰ ਟ੍ਰੇਨਿੰਗ ਹੈ ਹਰੇਕ ਚੋਣਾਂ 'ਚ ਉਹ ਕਿ ਦੋ ਜਾਣੇ ਤਿੰਨ ਜਾਣੇ ਲੱਗ ਜਾਂਦੇ ਉਹਨੂੰ ਸੰਭਾਲਣ ਇੱਕ ਜਾਣਾ ਜਿਹੜਾ ਕੀਮਤੀ ਸਮਾਨ ਗੱਡੀ ਚ ਪਿਆ ਉਹ ਉਹਨੂੰ ਜਮ੍ਹਾਂ ਕਰ ਲੈਂਦਾ 5 ਕਰੋੜ ਰੁਪਈਆ ਤੇ ਉਹਨਾਂ ਦੇ ਗਹਿਣੇ ਉਹਨਾਂ ਨੂੰ ਅਗਲੇ ਦਿਨ ਜਾਂ ਉਹਨਾਂ ਦਾ ਐਡਰੈਸ ਤਾਂ ਲੈ ਹੀ ਲੈਂਦੇ ਉਦੋਂ ਫੋਨ ਨੰਬਰ ਕੋਈ ਕੋਈ ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚਾ ਕੇ ਆਇਆ ਭਾਈ ਆ ਤੁਹਾਡੀ ਗੱਡੀ ਚੋਂ ਸਮਾਨ ਮਿਲਿਆ ਸੀ ਆ ਵੀ ਆ ਵੀ ਨਾਲ ਹੈ ਇਹ ਇਹ ਇੱਕ ਪੱਲਾਂ ਕਿਸੇ ਨੇ ਸੋਚਿਆ ਨਹੀਂ ਸੀ ਮੈਂ ਵੀ ਨਹੀਂ ਸੋਚਿਆ ਸੀ ਆ ਤਾਂ ਕਿ ਇਦਾਂ ਇਹ ਵੀ ਹੋ ਜਾਊਗਾ ਮੈਂ ਸਿਰਫ ਜਾਣਾਂ ਤੇ ਕੰਟਰੋਲ ਕਰਨਾ ਚਾਹੁੰਦਾ ਸੀ ਵੀ ਯਾਰ ਬੇ ਵੇ ਆਈਆਂ ਮੋਤਾ ਨਾ ਆਉਣ ਸੜਕਾਂ ਤੇ ਸੋ ਇਸ ਕਰਕੇ ਬੜੇ ਨਵੇਂ-ਨਵੇਂ ਕੰਮ ਅਸੀਂ ਕਰ ਰਹੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਅਜੇ ਇਹੋ ਜਿਹੀਆਂ ਸਕੀਮਾਂ ਪਈਆਂ ਨੇ ਤੁਸੀਂ ਕਹੋਗੇ ਜਰਾ ਆ ਤਾਂ ਕਦੇ ਜ਼ਿੰਦਗੀ ਚ ਪਹਿਲੀ ਵਾਰ ਸੁਣਿਆ ਤੁਸੀਂ ਪਹਿਲੀ ਵਾਰ ਹੀ ਸੁਣਿਆ ਹੋਣਾ ਕਿ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੁੰਦੀ ਸੀ ਉਹਨੂੰ ਕਿਵੇਂ ਅਸੀਂ ਇੱਥੋਂ ਵਾਲਾ ਉਧਰ ਉਧਰ ਵਾਲਾ ਇੱਧਰ ਸਾਰੇ ਪੰਜਾਬ ਦੇ ਅਜੇ ਤਹਿਸੀਲਦਾਰ ਬਦਲੇ ਕੋਲੋ ਬਿਚਦੀ ਦੋ ਚਾਰ ਮੈਂ ਕਹਿੰਨਾ ਸਾਰੇ ਨਹੀਂ ਮਾਰੇ ਹੋਣੇ ਪਰ ਹੁਣ ਕੀ ਕਰੀਏ ਜਦੋਂ ਫੈਸਲਾ ਸਾਰਿਆਂ ਦੇ ਲੈ ਲਿਆ ਵਿਚੀ ਉਹ ਭੁਗਤਣਗੇ ਹੁਣ ਕੀ ਕਰੀਏ ਕਈ ਵਾਰੀ ਚਲੋ ਮੈਂ ਕਿਹਾ ਵੀ ਪੰਜਾਬ ਵਾਸਤੇ ਕਰ ਲੋ ਮਮਦੋਟ ਵਾਲਾ ਪਠਾਨਕੋਟ ਪਠਾਨਕੋਟ ਵਾਲਾ ਮੂਨਕ ਮੂਨਕ ਵਾਲਾ ਇੱਧਰ ਅੰਮ੍ਰਿਤਸਰ ਕਣੀ ਤਾਂ ਕਿ ਉਹਨਾਂ ਦੇ ਜਿਹੜੇ ਨੈਕਸਸ ਬਣੇ ਹੋਏ ਨੇ ਆਪ ਨਹੀਂ ਪਸੇ ਲੈਂਦੇ ਬਾਹਰ ਜਿਹੜੇ ਬਸੀਕਾ ਨਵੀਸ ਜene ਉਹ ਲੈਂਦੇ ਆ ਉਹਨਾਂ ਵਾਸਤੇ ਉਹ ਵਿਚੀ ਲਿਖ ਦਿੰਦੇ ਸੀ ਅਰਜੀ ਜੀ ਲਿਖ ਦਿੰਦੇ ਸੀ ਜਿਹੜੀ ਤੁਸੀਂ ਰਿਸਟਰੀ ਕਰਾਉਣੀ ਹੋ ਉਰਦੂ ਚ ਲਿਖੀ ਜਾਂਦੀ ਸੀ ਬਾਰਕਵਾ ਬਾ ਹਕੂਮ ਬਾ ਦੱਖਣ ਬਾ ਪਛਮ ਬਾ ਪਤਾ ਨਹੀਂ ਕੀ ਬਾਰਕਮ ਬਾ ਬਸੂਲ ਇਹੀ ਲਿਖ ਦਿੰਦੇ ਵਿੱਚੀ ਵੀ ਰਕਮ ਆ ਗਈ ਬਸੂਲ ਕਰ ਲਈ ਕਰ ਦੋ ਰਿਸਟਰੀ ਜਿਹਦਾ ਜਿਹਨੇ ਨਹੀਂ ਦਿੱਤੇ ਉਹ ਲਿਖਦੇ ਨਹੀਂ ਸੀ ਉਹ ਰਿਸਟ ਸਾਰਾ ਦਿਨ ਪੜਤੀ ਜਾਂਦਾ ਰਹਿੰਦਾ ਸੀ ਉਹ ਕਹਿੰਦਾ ਗਲਤ ਲਿਖ ਆਈ ਬੈਠਾ ਮੈਂ ਲਿਖ ਦਾਂ ਦੁਬਾਰੇ ਉਹਨੇ ਫੇਰ ਲਿਖ ਦਿੰਦਾ ਉਹ ਕਹਿੰਦਾ ਹੋ ਗਈ ਜੀ ਐਨੇ ਪੈਸੇ ਲੱਗ ਗਏ ਅਸੀਂ ਸਿੱਧਾ ਹੀ ਕਰਤਾ ਪੰਜਾਬੀ ਚ ਲਿਖੋ ਜੀ ਨੂੰ ਸਿੱਧੇ ਪੰਜਾਬੀ ਚ ਲਿਖੋ ਕਿ ਆ ਬੰਦਾ ਵੇਚਣਾ ਹੈ ਆ ਬੰਦਾ ਖਰੀਦਣਾ ਹੈ ਇੰਨੇ ਸੌਦਾ ਹੋਇਆ ਇੰਨੇ ਦਾ ਸਟਾਮ ਲੱਗਿਆ ਆ ਹੁਣ ਇਹਦੀ ਹੋ ਗਈ ਐਨਾ ਨੰਬਰ ਉਹਦਾ ਬਸਿਕਾ ਖਸਰਾ ਨੰਬਰ ਆ ਆ ਆ ਵੀ ਫਰਦ ਨੰਬਰ ਸਿੱਧਾ ਪੰਜਾਬੀ ਚ ਸੌਖਾ ਕਰਤਾ ਜੀ ਕੰਮ ਤੁਸੀਂ ਆਪਣੇ ਬੱਚਿਆਂ ਤੋਂ ਜਾ ਕੇ ਪੜਾ ਸਕਦੇ ਹੋ ਆਪ ਪੜ ਸਕਦੇ ਹੋ ਨਹੀਂ ਤਾਂ ਉਤੋਂ ਤਾਂ ਪੜਾਉਣੀ ਪੈਂਦੀ ਆ ਦੇਖੀ ਯਾਰ ਕੀ ਲਿਖਤਾ ਪਰਿਵਾਰ ਖਾਨਿਆਂ ਚ ਇਹੀ ਹੁੰਦਾ ਰਿਹਾ ਥੋੜਾ ਨਾਂ ਜਗਵਿੰਦਰ ਹੈ ਪੜਵਾਰੀ ਨੇ ਜਸਵਿੰਦਰ ਕਰਤਾ ਥੋੜੀ ਬਸਾਂ ਲੈਂਨ ਜੀ ਵਧਾਤੀ ਗੱਗੇ ਦਾ ਸੱਸਾ ਕਰਤਾ ਲੈ ਜਗਵਿੰਦਰ ਤੋਂ ਜਸਵਿੰਦਰ ਬਣ ਗਏ ਜਸਵਿੰਦਰ ਤੋਂ ਜਗਵਿੰਦਰ ਬਣਨ ਨੂੰ 10 ਸਾਲ ਲੱਗ ਜਾਣਗੇ ਜੀ ਘਟੋ ਘਟ ਔਰ ਪਤਾ ਹੀ ਨਹੀਂ ਕਿੰਨੇ ਪੈਸੇ ਲੱਗ ਜਾਣਗੇ ਜੀ ਵੀ ਯਾਰ ਮੈਂ ਜਸਵਿੰਦਰ ਨਹੀਂ ਹੈਗਾ ਮੈਂ ਜਗਵਿੰਦਰ ਹਾਂ ਕਹਿੰਦਾ ਯਾਰ ਹੁਣ ਕੀ ਕਰੀ ਥੋੜੇ ਜਿਹਾ ਪੈਨ ਕਾਹਾਂ ਚੱਲਾਂ ਗਿਆ ਲੋ ਜੀ ਐਨੇ ਦੇ ਦੇ ਫਿਰ ਜਗਵਿੰਦਰ ਕਰ ਦਿੰਦੇ ਆ ਅਬ ਦਾ ਨਾਂ ਠੀਕ ਕਰਾਉਣ ਵਾਸਤੇ ਪੈਸੇ ਦੇ ਹੀ ਆਂਗੇ ਜੀ ਆਪ ਦੇ ਖੂਨ ਤੋਂ ਰਿਸਟਰੀ ਕਰਾਉਣੀ ਆ ਬਾਪੂ ਤੋਂ ਕਰਾਉਣੀ ਆ ਉਹਦੇ ਵਾਸਤੇ ਪੈਸੇ ਦਿਓ ਜੀ ਤੋ ਕਿਸੇ ਦੀ ਤਾਂ ਨਹੀਂ ਦੱਬਦੇ ਆਉਣ ਵਾਲੇ ਦਿਨਾਂ 'ਚ ਇਹ ਸੰਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ ਨਕਸ਼ੇ ਬਣੇ ਪਏ ਨੇ ਆਉਣ ਵਾਲੇ ਦਿਨਾਂ 'ਚ ਉਹਦੀ ਸੰਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ ਕੋਈ ਕੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ ਜਦੋਂ ਅਸੀਂ ਦਿੱਤਾ ਨੰਬਰ ਕ腐ਸ਼ਨ ਦੇ ਖਿਲਾਫ ਕਿ ਪੈਸੇ ਮੰਗਦਾ ਤਾਂ ਮੋਬਾਈਲ ਤੇ ਉਹਦੀ ਫੋਟੋ ਖਿੱਚ ਲਓ ਜਾ ਵੀਡੀਓ ਬਣਾ ਲਓ ਸਾਨੂੰ ਭੇਜ ਦਿਓ ਇਸ ਨੰਬਰ ਤੇ ਤਾਂ ਜਿਹੜੇ ਕਰਪਟ ਅਫਸਰ ਸੀ ਉਹਨੇ ਤਰੀਕਾ ਕੱਢ ਲਿਆ ਉਹਨਾਂ ਨੇ ਆਪਦੇ ਦਫ਼ਤਰ ਦੇ ਬਾਹਰ ਲਿਖਤਾ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ ਉਹ ਕਹਿੰਦੇ ਜੇ ਤੈਂ ਲਿਖੀ ਬੈਠੇ ਨੇ ਅੱਛਾ ਹੀ ਹੋਇਆ ਮੈਂ ਵੀ ਆਰਡਰ ਜਾਰੀ ਕਰੋ ਜਿਨੇ ਇਹ ਲਿਖਿਆ ਹੈ ਆਦੇ ਦਫ਼ਤਰ ਮੂਰੇ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ ਉਹਨੂੰ ਅਸੀਂ ਕਰਪਟੀ ਮੰਨਾਂਗੇ ਭਾਵੇਂ ਮੋਬਾਈਲ ਅੰਦਰ ਜਾਵੇ ਨਾ ਜਾਵੇ ਕਉਂ ਵੀ ਕੀ ਗੱਲ ਅੰਦਰ ਕੋਈ ਕੋਈ ਸੀਕ੍ਰੀਟ ਗੱਲ ਕਰਨੀ ਹੈ ਮੋਬਾਈਲ ਕਿਉਂ ਨਹੀਂ ਲੈ ਕੇ ਆ ਜਾਤੇ ਇਹਦਾ ਮਤਲਬ ਤੈਨੂੰ ਡਰ ਹੈ ਇਹਦਾ ਮਤਲਬ ਤੇਰੇ ਅੰਦਰਲਾ ਡਰ ਬੋਲ ਰਿਹਾ ਕਿ ਮੋਬਾਈਲ ਆ ਗਿਆ ਤਾਂ ਮੇਰੀ ਫੋਟੋਆਂ ਨਾ ਖਿੱਚੀ ਜਾਵੇ ਜਾਂ ਮੇਰੀ ਵੀਡੀਓ ਨਾ ਬਣ ਜੇ ਨੋ ਇੱਕ ਮੈਂ ਕਹਿ ਸਕਦਾ ਤੁਸੀਂ ਕਿ ਮੋਬਾਈਲ ਅੰਦਰ ਲੈ ਹੁਣਾ ਸਖਤ ਮਨਾਂ ਉੱਥੇ ਗਾਂ ਕੋਈ ਫੌਜ ਦੀ ਮੀਟਿੰਗ ਚੱਲ ਰਹੀ ਹੈ ਸੀਕ੍ਰੀਟ ਸੋ ਉਹ ਵੀ ਐਸੇ ਫੇਰ ਮਟਵਾਇਆ ਤਰੀਕੇ ਤਾਂ ਕੱਢ ਦਿਆ ਇਹ ਵੀ ਆ ਕਰ ਲੀ ਗਾਂ ਅਸੀਂ ਖੜੇ ਆ ਮੈਂ ਹੁਣ 30 ਸਾਲ ਹੋਰ ਕਰ ਕਰਦਾ ਕਿ ਰਿਆਂ ਪਹਿਲਾਂ ਕੈਸਟਾਂ ਸੀੜੀਆਂ ਚ ਹੀ ਤਾਂ ਕਰਦਾ ਰਿਹਾ ਮੈਂ ਵੀ ਐਂ ਕਰਦੇ ਨੇ ਐਂ ਕਰਦੇ ਨੇ ਐਂ ਕਰਦੇ ਨੇ ਸੋ ਮੈਨੂੰ ਸਾਰਾ ਪਤਾ ਹੈ ਇਸ ਕਰਕੇ ਮੈਥੋਂ ਹੋ ਲੰਘ ਨਹੀਂ ਸਕਦੇ ਮੇਰੇ ਲਈ ਚਾਰ ਨਹੀਂ ਬਹੁ ਬਰੀਕ ਕਰਦਾ ਇਹ ਔਰ ਹੈਗੀ ਵੀ ਪੰਜਾਬੀਆਂ ਨੇ ਦਿੱਤੀ ਹੈ ਪੰਜਾਬ ਵਾਸਤੇ ਦਿਲ ਪਲ-ਪਲ ਧੜਕਦਾ ਕੋਈ ਦੌਲਤਾਂ ਸ਼ੋਰਤਾਂ ਦੀ ਕੋਈ ਨਾ ਕਮੀਆਂ ਨਾ ਹੀ ਲਾਲਚ ਹੈ ਪਹਿਲਾਂ ਹੀ ਤੁਸੀਂ ਇੰਨਾ ਕੁਝ ਦੇਤਾ ਹੁਣ ਤਾਂ ਬਸ ਪੰਜਾਬ ਵਾਸਤੇ ਜੇ ਕੁਝ ਕਰ ਜੀਏ ਤਾਂ ਚਾਰ ਬੰਦੇ ਯਾਦ ਕਰ ਲੈਣਗੇ ਨਹੀਂ ਤਾਂ ਇੱਥੇ ਦੁਨੀਆ ਆਉਂਦੀ ਹੈ ਜਾਂਦੀ ਹੈ ਤੇ ਕੀ ਪਤਾ ਲੱਗਦਾ ਕਿਸੇ ਦਾ। ਤੋਂ ਇਸ ਕਰਕੇ 100% ਪੰਜਾਬ ਲਈ ਕਮਿਟਮੈਂਟ ਹੈ। ਉਹਦੇ ਵਾਸਤੇ ਜੋ ਵੀ ਕੁਰਬਾਨੀ ਦੇਣੀ ਪੈ ਜੇ, ਜੋ ਵੀ ਸਾਨੂੰ ਆਪਣੇ ਤ્યાਗ ਕਰਨੇ ਪੈ ਜਾਣ, ਅਸੀਂ ਹਾਜ਼ਰ ਹਾਂ। ਔਰ ਤੁਸੀਂ ਜਿੱਥੇ ਬੁਲਾਓਗੇ ਉੱਥੇ ਹਾਜ਼ਰ ਹਾਂ। ਮੈਨੂੰ ਕੋਈ ਐਦਾਂ ਦਾ ਪ੍ਰੋਟੋਕਾਲ ਨਹੀਂ ਕਿ ਮੈਨੂੰ ਕਈ ਬਈ ਅਫਸਰ ਕਹਿੰਦੇ ਆ ਸਰੇ ਛੋਟਾ ਪ੍ਰੋਗਰਾਮ ਹੈ ਜੀ। ਇਹਦੇ ਤੁਸੀਂ ਨਾ ਜਾਇਓ। ਉਹ ਮੈਂ ਕਹਾਂ ਜੇ 50 ਬੰਦੇ ਨੇ। ਚਾਹ 500 ਬੰਦੇ ਨੇ ਚਾਹ 5000 ਰਹਾ ਮੇਰੇ ਲਈ ਪ੍ਰੋਗਰਾਮ ਇੱਕੋ ਜਿਹਾ ਪੰਜਾਬੀ ਤਾਂ ਹੋਈ ਨਹੀਂ ਪੰਜਾਬੀ ਕੋਲੇ ਜਾ ਆਵਾਂਗੇ ਫਿਰ ਕੀ ਹੁੰਦਾ